ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਸਟ੍ਰੇਟ ਸਲਵਾਰ ਦੀ ਕਟਿੰਗ। ਕੱਪੜਾ ਜਿਹੜੀ ਸਟ੍ਰੇਟ ਸਲਵਾਰ ਆ, ਵੈਸੇ ਦੋ ਮੀਟਰ ਕੱਪੜੇ 'ਚ ਵਧੀਆ ਰੈਡੀ ਹੋ ਜਾਂਦੀ ਆ। ਤੇ ਹੁਣ ਆਪਾਂ ਕਟਿੰਗ ਕਰਨ ਲੱਗੇ ਆ। ਕੱਪੜਾ ਅਸੀਂ ਰੱਖ ਲਿਆ ਹੋਇਆ ਤੇ ਇਹਨੂੰ ਆਪਾਂ ਕੱਪੜੇ ਨੂੰ ਫੋਰ ਫੋਲਡ ਕਰ ਲੈਣਾ। ਇਹ ਦੇਖੋ, ਅਸੀਂ ਫੋਰ ਫੋਲਡ ਕਰ ਲਿਆ ਹੋਇਆ ਕੱਪੜੇ ਨੂੰ। ਜਦੋਂ ਵੀ ਅਸੀਂ ਸਲਵਾਰ ਦੀ ਸਟ੍ਰੇਟ ਸਲਵਾਰ ਦੀ ਕਟਿੰਗ ਕਰਨੀ ਆ, ਜਿੰਨੀ ਅਸੀਂ ਲੈਂਥ ਰੈਡੀ ਕਰਨੀ ਆ, ਉਹਦੇ ਵਿੱਚ ਅਸੀਂ ਚਾਰ ਇੰਚ ਮਾਈਨਸ ਕਰਕੇ ਕਟਿੰਗ ਕਰਨੀ ਆ। ਤੇ ਸਾਡੀ ਜਿਹੜੀ ਇਹ ਸਲਵਾਰ ਆ, ਸਲਵਾਰ ਦੀ ਲੈਂਥ ਹੈਗੀ ਆ ਛੱਤੀ ਇੰਚ ਤੇ ਆਪਾਂ ਹੁਣ ਇਹਦੀ ਸਭ ਤੋਂ ਪਹਿਲਾਂ ਲੈਂਥ ਲਗਾਣੀ ਆ ਤੇ ਚਾਰ ਇੰਚ ਮਾਈਨਸ ਕਰਕੇ ਆਪਾਂ Salwar cutting ਕਰਨੀ ਆ। ਛੱਤੀ ਇੰਚ ਆਪਣੀ ਸਲਵਾਰ ਦੀ ਲੈਂਥ ਆ ਤੇ ਆਪਾਂ ਇਹਨੂੰ ਕਟਿੰਗ ਕਰਾਂਗੇ ਬੱਤੀ ਇੰਚ। ਇੱਥੋਂ ਅਸੀਂ ਬੱਤੀ ਇੰਚ ਦੀ ਮਾਰਕਿੰਗ ਕਰ ਲੈਣੀ ਆ। ਹਾਂਜੀ, ਤੇ ਇਹ ਅਸੀਂ ਸਲਵਾਰ ਦੀ ਲੈਂਥ ਲਗਾ ਲਈ ਹੋਈ ਆ। ਇਸ ਤੋਂ ਬਾਅਦ ਅਸੀਂ ਰੱਖਾਂਗੇ ਇੱਥੋਂ ਪੌਂਚਾ। ਸਭ ਤੋਂ ਪਹਿਲਾਂ ਜਿਹੜੀ ਮਾਰਕਿੰਗ ਆਉਂਦੀ ਆ ਸਟ੍ਰੇਟ ਸਲਵਾਰ ਦੀ, ਪੌਂਚੇ ਦੀ ਔਰ ਆਸਨ ਦੀ ਆਉਂਦੀ ਆ। ਸਭ ਤੋਂ ਪਹਿਲਾਂ ਅਸੀਂ ਇੱਥੋਂ ਹੁਣ ਮਾਰਕਿੰਗ ਕਰ ਲਾਂਗੇ। ਕਸਟਮਰ ਦਾ ਪੌਂਚਾ ਹੈਗਾ ਸੱਤ ਇੰਚ ਤੇ ਅਸੀਂ ਇੱਥੋਂ ਦੋ ਇੰਚ ਐਕਸਟਰਾ ਕਟਿੰਗ ਕਰਨਾ ਹੁੰਦਾ ਤੇ ਆਪਾਂ ਇਹਨੂੰ ਲਗਾਵਾਂਗੇ ਨੌਂ ਇੰਚ। ਇੱਥੇ ਆਪਾਂ ਨੌਂ ਇੰਚ ਦੀ ਮਾਰਕਿੰਗ ਕਰ ਲਈ ਹੋਈ ਆ। ਇਸ ਸਾਈਡ ਤੋਂ ਆਪਾਂ ਲਗਾਵਾਂਗੇ ਆਸਣ। ਆਸਣ ਲਗਾਵਾਂਗੇ ਆਪਾਂ ਦਸ ਇੰਚ। ਦਸ ਇੰਚ ਆਸਣ ਲਗਾਉਣਾ, ਨਾ ਵੱਧ ਨਾ ਘੱਟ। ਉਸ ਤੋਂ ਬਾਅਦ ਆਪਾਂ ਇੱਥੋਂ ਟੇਢਾ ਇੰਚੀ ਟੇਪ ਰੱਖ ਕੇ ਇਹਨੂੰ ਇਹਦੇ ਨਾਲ ਮਿਲਾ ਦੇਣਾ। ਹਾਂਜੀ, ਤੇ ਇਹ ਸਾਡੀ ਸਟ੍ਰੇਟ ਸਲਵਾਰ ਦੀ ਜਿਹੜੀ ਮਾਰਕਿੰਗ ਆ ਉਹ ਹੋ ਚੁੱਕੀ ਆ। ਹੁਣ ਆਪਾਂ ਇਹਨੂੰ ਕਟਿੰਗ ਕਰਾਂਗੇ। ਧਿਆਨ ਰੱਖਣਾ, ਜਦੋਂ ਵੀ ਅਸੀਂ ਪੌਂਚੇ ਦੀ ਮਾਰਕਿੰਗ ਕਰਨੀ ਆ, ਪੌਂਚੇ ਦੀ ਮਾਰਕਿੰਗ ਹਮੇਸ਼ਾ ਬੰਦ ਸਾਈਡ ਤੋਂ ਕਰਨੀ ਆ, ਓਪਨ ਸਾਈਡ ਤੋਂ ਨਹੀਂ ਕਰਨੀ। ਹਾਂਜੀ, ਤੇ ਸਾਡੀ ਸਲਵਾਰ ਸਟ੍ਰੇਟ ਸਲਵਾਰ ਦੀ ਅਸੀਂ ਕਟਿੰਗ ਕਰ ਲਈ ਹੋਈ ਆ। ਹੁਣ ਆਪਾਂ ਇਹਦੀ ਬੈਲਟ ਕਟਿੰਗ ਕਰਨ ਲੱਗੇ ਆ। ਜਦੋਂ ਵੀ ਅਸੀਂ ਬੈਲਟ ਕਟਿੰਗ ਕਰਨੀ ਆ, ਅਗਰ ਇਹਨਾਂ ਨੇ ਕਸਟਮਰ ਨੇ ਸਲਵਾਰ ਦੇ ਵਿੱਚ ਲਾਸਟਿਕ ਪਵਾਉਣੀ ਆ, ਅਗਰ ਅਸੀਂ ਲਾਸਟਿਕ ਪਾਣੀ ਆ ਤਾਂ ਸਾਡੀ ਸਲਵਾਰ ਜਿਹੜੀ ਹੈਗੀ ਆ ਬੈਲਟ ਆਪਾਂ ਅੱਠ ਇੰਚ ਕਟਿੰਗ ਕਰੂੰਗੇ। ਲਾਸਟਿਕ ਨਹੀਂ ਪਾਣੀ ਆ ਫਿਰ ਅਸੀਂ ਸੱਤ ਇੰਚ ਕਟਿੰਗ ਕਰੂੰਗੇ। ਤੇ ਹੁਣ ਇਹਨਾਂ ਦੀ ਜਿਹੜੀ ਬੈਲਟ ਆ ਉਹ ਅਸੀਂ ਅੱਠ ਇੰਚ ਕਟਿੰਗ ਕਰੂੰਗੇ। ਹਾਂਜੀ, ਤੇ ਇਹਦੀ ਬੈਲਟ ਦੀ ਅਸੀਂ ਅੱਠ ਇੰਚ ਦੀ ਮਾਰਕਿੰਗ ਕਰ ਲਈ ਹੋਈ ਆ। ਕਸਟਮਰ ਦੀ ਬੈਲਟ ਜਿਹੜੀ ਹੈਗੀ ਆ ਚੌਵੀ ਇੰਚ ਰੈਡੀ ਆ ਤੇ ਅਸੀਂ ਇੱਕ ਇੰਚ ਐਕਸਟਰਾ ਕਟਿੰਗ ਕਰਾਂਗੇ। ਹਾਂਜੀ, ਤੇ ਅਗਰ ਤਾਂ ਅਸੀਂ ਕਸਟਮਰ ਦੀ ਹਿੱਪ ਦੀ ਮੇਜਰਮੈਂਟ ਲਿੱਤੀ ਹੋਈ ਆ ਤੇ ਕਸਟਮਰ ਦੀ ਜਿਹੜੀ ਬੈਲਟ ਆ, ਅਗਰ ਤਾਂ ਆਪਾਂ ਲਾਸਟਿਕ ਪਾਉਣੀ ਆ ਤਾਂ ਹਿੱਪ ਤੋਂ ਆਪਾਂ ਚਾਰ ਇੰਚ ਐਕਸਟਰਾ ਕਟਿੰਗ ਕਰਾਂਗੇ। ਅਗਰ ਆਪਾਂ ਲਾਸਟਿਕ ਨਹੀਂ ਪਾਣੀ ਆ ਤਾਂ ਸਾਢੇ ਤਿੰਨ ਇੰਚ ਐਕਸਟਰਾ ਕਟਿੰਗ ਕਰਾਂਗੇ। ਉਸ ਤੋਂ ਬਾਅਦ ਜਿੱਦਾਂ ਹੁਣ ਆਪਾਂ ਇਹ ਲਗਾਈ ਹੋਈ ਆ, ਇਹਨਾਂ ਦੀ ਆਪਣੇ ਕੋਲੇ ਜਿਹੜੀ ਬੈਲਟ ਦੀ ਮੇਜਰਮੈਂਟ ਸੀਗੀ, ਬੈਲਟ ਦੀ ਅਗਰ ਆਪਾਂ ਮੇਜਰਮੈਂਟ ਲੈ ਰਹੇ ਹਾਂ ਤੇ ਇਹਨਾਂ ਦੀ ਚੌਵੀ ਇੰਚ ਬੈਲਟ ਤਿਆਰ ਆ ਤੇ ਆਪਾਂ ਇਹਦੀ ਮਾਰਕਿੰਗ ਕਰਾਂਗੇ ਪੱਚੀ ਇੰਚ ਦੀ, ਇੱਕ ਇੰਚ ਐਕਸਟਰਾ ਕਟਿੰਗ ਕਰਾਂਗੇ ਬੈਲਟ।
ਹਾਂਜੀ, ਤੇ ਆਪਾਂ ਹੁਣ ਬੈਲਟ ਦੀ ਮਾਰਕਿੰਗ ਕਰ ਲਈ ਹੋਈ ਆ, ਹੁਣ ਆਪਾਂ ਕਟਿੰਗ ਕਰਨ ਲੱਗੇ ਆ। ਵੀਡੀਓ ਨੂੰ ਲਾਸਟ ਤੱਕ ਦੇਖੋਗੇ, ਵੀਡੀਓ ਵਧੀਆ ਲੱਗੂਗੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਕਿ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਰਿਸੀਵ ਹੋ ਜੇ। ਦੱਸਿਓ ਜਰੂਰ ਕਮੈਂਟ ਦੇ ਵਿੱਚ ਵੀਡੀਓ ਕਿੱਦਾਂ ਲੱਗੀ। ਬਾਕੀ ਅਗਰ ਤੁਹਾਨੂੰ ਕਟਿੰਗ ਨੂੰ ਲੈ ਕੇ ਕੋਈ ਵੀ ਕਨਫਿਊਜ਼ਨ ਹੁੰਦੀ ਆ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਠੀਕ ਹੈ ਜੀ, thank you so much.